ਬਣਾਉਣੀ ਆ, ਮੰਨ ਲਓ ਦੋ ਸੌ ਸਾਈਕਲ ਬਣਾਤਾ ਨਵਾਂ, ਠੀਕ? ਜਿਹੜਾ ਦੋ ਸੌ ਸਾਈਕਲ ਨਵਾਂ ਬਣਾਤਾ, ਉਹ ਦੋ ਸੌ ਸਾਈਕਲ ਅੱਗੇ ਜਾ ਕੇ ਮਾਰਕੀਟ 'ਚ ਵਿਕ ਗਿਆ ਤੇ ਉਹਦੇ ਪੈਸੇ ਆ ਗਏ ਨਾ। ਪਹਿਲਾਂ ਤਾਂ ਹੈ ਨਹੀਂ ਸੀ ਨਾ ਉਹ ਦੋ ਸੌ ਸਾਈਕਲ ਆਪਣੇ ਕੋਲੇ। ਜਿਹੜੀ ਚੀਜ਼ ਨਵੀਂ ਆਉਂਦੀ ਹੈ ਜੋ ਪੈਸੇ ਪੈਦਾ ਕਰਕੇ ਦਿੰਦੀ ਹੈ, ਉਹ ਉਹਦੇ ਨਾਲ ਜੀਡੀਪੀ ਵੱਧਦੀ ਹੈ। ਭਾਵੇਂ ਉਹ ਸਾਡੇ ਪਿੰਡ 'ਚ ਬੈਠਾ ਮੋਚੀ ਹੈ, ਉਹ ਨਵੀਂ ਜੁੱਤੀ ਬਣਾ ਕੇ ਨਵੀਂ ਬਣਾਤੀ ਨਾ, ਨਵੀਂ ਬਣਾਤੀ ਤੇ ਨਵੀਂ ਤੇ ਪੈਸੇ ਬਣ ਗਏ, ਵਿਕਣ ਵਾਲੀ ਚੀਜ਼ ਬਣ ਗਈ, ਪੈਸੇ ਵਾਲੀ ਚੀਜ਼ ਬਣ ਗਈ। ਜੇ ਕਿਸੇ ਘੁਮਿਆਰ ਨੇ, ਦੇਖੋ ਜੀਡੀਪੀ ਦੇ ਵਿੱਚ ਸਾਡਾ ਘੁਮਿਆਰ ਦਾ ਵੀ ਯੋਗਦਾਨ ਆ, ਉਹਨੇ ਮਤਲਬ ਇੱਕ ਤੌੜਾ ਘੱਟ ਬਣਾਤਾ, ਦੀਵਾਲੀ ਆਉਣੀ ਆ, ਦੀਵੇ ਬਣਾਉਣੇ ਆ, ਉਹ ਸਾਰੇ ਦਾ ਸਾਰਾ ਹੈ ਨਹੀਂ ਸੀ ਪਹਿਲਾਂ ਕੁਝ, ਉਹ ਬਣਾ ਕੇ ਵਿਕਣਾ ਮਾਰਕੀਟ ਦੇ ਵਿੱਚ, ਉਹਦਾ ਪੈਸਾ ਆਉਣਾ। ਕੀ ਕਰਨਾ ਕੀ ਬੀਬੀਆਂ ਆਈਆਂ, ਆ ਜਾਓ ਇੱਥੇ, ਬੁਲਾ ਲਓ ਬੀਬੀਆਂ। ਤਾਂ ਜਿਹੜੀ ਜੀਡੀਪੀ ਹੈ ਉਹ ਆਪਾਂ ਉਦੋਂ ਇਉਂ ਬਚਾਈ ਸੀਗੀ ਕਿ ਉਦੋਂ ਹੈ ਨਹੀਂ ਸੀ। ਉਦੋਂ ਪਹਿਲਾਂ ਤਾਂ ਫੈਕਟਰੀਆਂ ਸਾਰੀਆਂ ਬੰਦ ਹੋ ਗਈਆਂ, ਫੈਕਟਰੀਆਂ ਸਮਾਨ ਬਣਨਾ ਬੰਦ ਹੋ ਗਿਆ, ਜੀਡੀਪੀ ਡਿੱਗ ਪਈ। ਆਪਾਂ ਇੱਕਦਮ ਲੱਖਾਂ ਟਨ ਕਣਕ ਲਿਆਤੀ ਔਰ ਉਹ ਕਣਕ ਦਾ ਪੈਸਾ ਆ ਗਿਆ, ਇਸ ਕਰਕੇ ਜੀਡੀਪੀ ਵਧੀ ਆਪਣੇ ਆਪਾਂ ਆਪਾਂ ਚੱਕੀ। ਹੁਣ ਇਹਨਾਂ ਦਾ ਮੰਨਣਾ ਕੀ ਆ ਉਤਰਿਆਂ ਦਾ, ਗੱਲ ਇਹਨੂੰ ਸਮਝਣ ਦੀ ਲੋੜ ਹੈ, ਆਪਣੇ ਮਗਰ ਕਿਉਂ ਪਏ ਆ, ਜ਼ਮੀਨ ਕਿਉਂ ਲੈਣੀ ਚਾਹੁੰਦੇ ਆ। ਇਹਨਾਂ ਦਾ ਮੰਨਣਾ ਇਹ ਹੈ, ਇਹ ਕਹਿੰਦੇ ਵੀ ਕਿਸਾਨ ਆ ਜਿਹੜੇ ਖੇਤੀ ਕਰਨ ਵਾਲੇ, ਭਾਵੇਂ ਉਹ ਦੋ ਕਿੱਲਿਆਂ ਦੀ ਕਰਦਾ, ਭਾਵੇਂ ਪੰਜ ਕਿੱਲਿਆਂ ਦੀ ਕਰਦਾ, ਭਾਵੇਂ ਪੰਜਾਹ ਕਿੱਲਿਆਂ ਦੀ ਕਰਦਾ, ਉਹ ਪਰਿਵਾਰ ਦੇ ਵਿੱਚ ਐਵਰੇਜ ਪੰਜ ਤੋਂ ਲੈ ਕੇ ਛੇ ਜੀ ਹੈ ਸਾਰੇ ਟੋਟਲ, ਕਿਸੇ ਦੇ ਪੰਜ ਆ, ਕਿਸੇ ਦੇ ਛੇ ਆ, ਕਿਸੇ ਦੇ ਪੰਜ ਆ, ਕਿਸੇ ਦੇ ਛੇ। ਜਿਹੜੇ ਉਹ ਪੰਜ ਜੀ ਹੈ, ਪੰਜਾਂ ਜੀਆਂ ਦੇ ਵਿੱਚੋਂ ਆਦਮੀ ਕੰਮ ਕਰਦਾ ਹੈ ਜਾਂ ਬੀਬੀ ਕੰਮ ਕਰਦੀ ਹੈ, ਦੋ ਜੀ ਕੰਮ ਕਰਦੇ ਆ, ਤਿੰਨ ਜੀ ਘਰੇ ਬੈਠੇ ਮੁਫਤ ਖਾਂਦੇ ਆ। ਇੱਕ ਬਜ਼ੁਰਗ ਹੈ, ਦੋ ਬਜ਼ੁਰਗ ਬੈਠੇ ਨੇ, ਮਾਂ ਬੈਠੀ ਹੈ, ਬਾਪ ਬੈਠਾ ਹੈ ਤੇ ਬੱਚਾ ਹੈ, ਉਹ ਸਕੂਲ ਪੜ੍ਹਦਾ ਹੈ, ਉਹ ਮੁਫਤ ਖਾਂਦੇ ਆ। ਜੇਕਰ ਇਹਨਾਂ ਦੇ ਕੋਲੋਂ ਜ਼ਮੀਨ ਫੜ ਲਈਏ, ਉਹ ਜਿਹੜੀ ਇਹਨਾਂ ਨੂੰ ਮੁਫਤ ਬੈਠਿਆਂ ਨੂੰ ਰੋਟੀ ਖਵਾਉਣ ਵਾਲੀ ਚੀਜ਼ ਫੜ ਲਈਏ ਇਹਨਾਂ ਤੋਂ, ਫਿਰ ਕੀ ਕਰਨਾ ਪਊ? ਮਜ਼ਦੂਰੀ ਕਰਨੀ ਪਊ ਨਾ ਆਪਾਂ ਨੂੰ। ਮੇਰੀ ਗੱਲ ਸਮਝ ਆ ਰਹੀ ਸਾਰੇ ਵੀਰਾਂ ਨੂੰ? ਬੜੀ ਬਰੀਕ ਗੱਲ ਦੱਸਣ ਲੱਗਾ। ਮਜ਼ਦੂਰੀ ਕਰਨੀ ਪਊ। ਜਦੋਂ ਆਪਾਂ ਸਾਰੇ ਸਾਰਿਆਂ ਤੋਂ ਜ਼ਮੀਨ ਚਲੀ ਗਈ ਤੇ ਆਪਾਂ ਮਜ਼ਦੂਰ ਬਣ ਗਏ, ਮਜ਼ਦੂਰਾਂ ਦੀ ਗਿਣਤੀ ਵਧੂ ਕਿ ਨਹੀਂ ਵਧੂ? ਜਦੋਂ